ਗਰਮੀਆਂ ਦੇ ਵਿੱਚ ਠੰਡੀ ਠੰਡੀ ਰਸ ਮਲਾਈ ਸਾਬੂ ਦਾਣੇ ਦੀ ਸਿਰਫ ਤਿੰਨ ਚੀਜ਼ਾਂ ਨਾਲ ਬਣ ਕੇ ਤਿਆਰ ਹੁੰਦੀ ਆ। ਬਹੁਤ ਹੀ ਵਧੀਆ, ਨਾ ਹੀ ਖੋਇਆ ਪੈਂਦਾ ਆ, ਨਾ ਹੀ ਕੋਈ ਡਰਾਈ ਫਰੂਟ ਪੈਂਦਾ ਆ। ਟੇਸਟੀ ਆ, ਠੰਡੀ ਆ ਅਤੇ ਗਰਮੀਆਂ ਦੇ ਵਿੱਚ ਬਿਲਕੁਲ ਠੰਡਕ ਪਹੁੰਚਾਉਣ ਵਾਲੀ ਇਹ ਰਸ ਮਲਾਈ ਤੁਸੀਂ ਝਟਪਟ ਬਣਾ ਕੇ ਤਿਆਰ ਕਰ ਸਕਦੇ ਆ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ, ਸੋਫਟ ਆ, ਦੇਖੋ ਕਿੰਨੀ ਵਧੀਆ ਜੂਸੀ ਅਤੇ ਖਾਣ ਨੂੰ ਬਹੁਤ ਵਧੀਆ ਲੱਗਦੀ ਆ। ਠੰਡੀ ਰੱਖ ਕੇ ਇਹਨੂੰ ਖਾਓ ਅਤੇ ਸਭ ਨੂੰ ਖਿਲਾਓ ਅਤੇ ਇੰਜੋਏ ਕਰੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਭ ਦੇ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਹੱਸਦਾ ਵਸਦਾ ਰੱਖੇ, ਕਾਰੋਬਾਰਾਂ 'ਚ ਵਾਧਾ ਕਰੇ ਤੇ ਚੜ੍ਹਦੀ ਕਲਾ 'ਚ ਰੱਖੇ। ਆਪਣੇ ਆਪਣੇ ਪਰਿਵਾਰ 'ਚ ਖੁਸ਼ ਰਹੋ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਰਸ ਮਲਾਈ, ਸਿਰਫ ਤਿੰਨ ਚੀਜ਼ਾਂ ਨਾਲ ਬਣ ਕੇ ਤਿਆਰ ਹੁੰਦੀ, ਉਹ ਵੀ ਸਾਬੂਦਾਣੇ ਦੀ। ਇੱਕ ਕੱਪ ਮੈਂ ਜੀ ਇਹ ਲਿਆ ਆ ਸਾਬੂਦਾਣੇ ਦਾ, ਇੱਕ ਕੱਪ ਲੈ ਲੈਣਾ ਤੁਸੀਂ। ਜੋ ਵੀ ਮੇਜਰਮੈਂਟ ਵਾਸਤੇ ਇੱਕ ਬਰਤਨ ਰੱਖਣਾ, ਚਾਹੇ ਤੁਸੀਂ ਕੱਪ ਲੈ ਲਓ ਜਾਂ ਤੁਸੀਂ ਗਲਾਸ ਲੈ ਲਓ। ਇੱਕ ਕੱਪ ਮੈਂ ਸਾਬੂਦਾਣੇ ਦਾ ਲਿਆ ਅਤੇ ਇੱਕ ਕੱਪ ਹੀ ਆ ਤੁਸੀਂ ਦੇਖ ਰਹੇ ਹੋ ਗਰਮ ਪਾਣੀ, ਬਿਲਕੁਲ ਗਰਮ ਪਾਣੀ ਲੈਣਾ ਆ ਅਤੇ ਜਿੰਨਾ ਸਾਬੂਦਾਨਾ ਲੈਣਾ ਉਨਾ ਹੀ ਪਾਣੀ ਲੈਣਾ ਆ ਅਤੇ ਗਰਮ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਰੱਖ ਦੇਣਾ। ਤਕਰੀਬਨ ਤੁਸੀਂ ਅੱਧਾ ਘੰਟਾ ਰੱਖ ਦਿਓ ਅਤੇ ਇਹਨੂੰ ਢੱਕ ਕੇ ਆਪਾਂ ਰੱਖ ਦਿੰਦੇ ਹਾਂ, ਸਾਈਡ 'ਤੇ ਕਰ ਦਿੰਦੇ ਹਾਂ। ਦੂਸਰੇ ਪਾਸੇ ਆਪਾਂ ਇੱਕ ਲੈਂਦੇ ਹਾਂ ਪਤੀਲਾ, ਤਾਂ ਉਹਦੇ ਵਿੱਚ ਆਪਾਂ ਪਾਉਣਾ ਜੀ ਦੁੱਧ। ਦੁੱਧ ਗਰਮ ਕਰਨਾ ਹੈ ਜੀ। ਹਲਕਾ ਜਿਹਾ ਮੈਂ ਇਹਦੇ ਵਿੱਚ ਦੋ ਤਿੰਨ ਚਮਚ ਇਹਦੇ ਵਿੱਚ ਪਹਿਲਾਂ ਪਾਣੀ ਪਾਉਂਦੀ ਹੁੰਦੀ ਹਾਂ, ਕਿਉਂਕਿ ਜਿਹੜਾ ਦੁੱਧ ਆ ਇਹ ਬਿਲਕੁਲ ਇਹ ਤਾਜ਼ਾ ਦੁੱਧ ਆ, ਫਰੈਸ਼ ਆ ਅਤੇ ਇਹ ਤਲੇ ਦੇ ਨਾਲ ਨਾ ਲੱਗੇ, ਇਸ ਕਰਕੇ ਹਲਕਾ ਜਿਹਾ ਪਾਣੀ ਪਾਉਂਦੀ ਹੁੰਦੀ ਹਾਂ। ਮੈਂ ਤਕਰੀਬਨ ਅੱਧਾ ਕਿੱਲੋ ਦੁੱਧ ਲਿਆ ਆ ਜੀ ਅਤੇ ਥੋੜ੍ਹਾ ਜਿਹਾ ਦੁੱਧ ਮੈਂ ਇੱਧਰ ਹੋਰ ਲਿਆ ਹੋਇਆ ਆ। ਇਹਦੇ ਵਿੱਚ ਮੈਂ ਜੀ ਦੋ ਚਮਚ ਮਿਲਕ ਪਾਊਡਰ ਦੇ ਪਾਣੇ ਆ, ਮਿਕਸ ਕਰ ਲੈਣਾ ਦੋ ਤੋਂ ਤਿੰਨ ਚਮਚ। ਅਤੇ ਉਸ ਤੋਂ ਬਾਅਦ ਜੀ ਹੈਗਾ ਹੈਗਾ ਇਹ ਵਨੀਲਾ ਵਨੀਲਾ ਫਲੇਵਰ ਵਾਲਾ ਕਸਟਰਡ ਆ। ਇਹ ਤਕਰੀਬਨ ਮੈਂ ਇੱਕ ਚਮਚ ਲੈ ਲੈਣਾ ਵਨੀਲਾ ਫਲੇਵਰ ਵਾਲਾ ਕਸਟਰਡ ਜਿਹੜਾ ਆ। ਜੇ ਤੁਸੀਂ ਕਸਟਰਡ ਲੈਣਾ ਲੈ ਲਓ, ਨਹੀਂ ਤਾਂ ਤੁਸੀਂ ਇਹਦੇ ਵਿੱਚ ਤੁਸੀਂ ਕੋਰਨ ਫਲੋਰ ਵੀ ਪਾ ਸਕਦੇ ਆ ਕਸਟਰਡ ਨਾਲ, ਕਿਉਂਕਿ ਮੈਂ ਵਨੀਲਾ ਫਲੇਵਰ ਵਾਲਾ ਵਨੀਲਾ ਫਲੇਵਰ ਵਾਲੀ ਰਸ ਮਲਾਈ ਬਣਾਉਣੀ ਆ, ਸੋ ਜੀ ਮੈਂ ਇਸ ਕਰਕੇ ਕਸਟਰਡ ਲਿਆ ਵਨੀਲਾ ਫਲੇਵਰ ਵਾਲਾ। ਹੁਣ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਖੰਡ ਪਾ ਦੇਣੀ ਆ ਜਿੰਨੀ ਕੁ ਪਾਣੀ ਆ। ਮੈਂ ਇੱਕ ਛੋਟੀ ਕੌਲੀ ਲਈ ਆ, ਜਿੰਨੀ ਤੁਸੀਂ ਪਾਣੀ ਪਾ ਸਕਦੇ ਆ। ਦੇਖੋ ਜੀ, ਸਾਬੂਦਾਨਾ ਜਿਹੜਾ ਸਾਡਾ ਬਿਲਕੁਲ ਪੂਰੀ ਤਰ੍ਹਾਂ ਫੁੱਲ ਚੁੱਕਾ ਆ ਅਤੇ ਇਹਨੂੰ ਤਕਰੀਬਨ ਮੈਂ ਅੱਧਾ ਕੁ ਘੰਟਾ ਰੱਖਿਆ। ਹੁਣ ਮੈਂ ਇਹਦੇ ਵਿੱਚ ਇੱਕ ਚਮਚ ਭਰ ਕੇ ਮਿਲਕ ਪਾਊਡਰ ਦਾ, ਸੁੱਕੇ ਦੁੱਧ ਦਾ ਮਿਕਸ ਕਰਨਾ ਹੈ ਜੀ। ਉਸ ਤੋਂ ਬਾਅਦ ਜੀ ਇੱਕ ਚਮਚ ਹੀ ਇਹਦੇ ਵਿੱਚ ਮੈਂ ਪੀਸੀ ਹੋਈ ਸ਼ੂਗਰ, ਜਿਹਨੂੰ ਆਪਾਂ ਚੀਨੀ ਕਹਿੰਦੇ ਆ, ਉਹ ਮਿਕਸ ਕਰ ਲੈਣੀ ਆ ਖੰਡ, ਅਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਕਰਨ ਤੋਂ ਬਾਅਦ ਆਪਾਂ ਹੱਥ ਦੇ ਨਾਲ ਮੈਂ ਇਹਨੂੰ ਮਿਕਸ ਕਰੂੰਗੀ, ਕਿਉਂਕਿ ਜੋ ਆਪਾਂ ਹੱਥ ਦੇ ਨਾਲ ਮਿਕਸ ਕਰਦੇ ਹਾਂ ਉਹਨਾਂ ਨਾਲ ਬਹੁਤ ਵਧੀਆ ਮਿਕਸ ਹੁੰਦਾ ਆ ਜੀ। ਆਹ ਦੇਖੋ, ਇਸ ਤਰ੍ਹਾਂ ਪਹਿਲਾਂ ਚਮਚ ਦੇ ਨਾਲ ਇਹਨੂੰ ਮਿਕਸ ਕਰ ਲੈਣਾ ਆ। ਇਹ ਖਿਆਲ ਰੱਖਣਾ ਆ ਕਿ ਜਿਹੜਾ ਇਹਦੇ ਜਿਹੜਾ ਇਹਦਾ ਦਾਣਾ ਆ ਨਾ, ਉਹ ਨਾ ਮੈਸ਼ੀ ਹੋਵੇ, ਕਿਉਂਕਿ ਦਾਣਾ ਜਿਹੜਾ ਆ ਇਹਦਾ ਸਾਬੂਦਾਣੇ ਦਾ, ਇਹੀ ਆਪਾਂ ਦੁੱਧ ਦੇ ਵਿੱਚ ਜਦੋਂ ਪਕਾਉਣਾ ਆ, ਇਹ ਦਾਣੇ ਨੇ ਬਿਲਕੁਲ ਜੂਸੀ ਜਿਹਾ ਹੋ ਜਾਣਾ ਅਤੇ ਬਹੁਤ ਵਧੀਆ ਬਣਨਾ ਆ।
ਇਸ ਤਰ੍ਹਾਂ ਜੀ ਇਹਨੂੰ ਮੈਂ ਮਿਕਸ ਕਰ ਲਿਆ, ਹੱਥ ਨੂੰ ਮੈਂ ਲਗਾ ਲਿਆ ਤੇਲ, ਕਿਉਂਕਿ ਇਹ ਜਿਹੜਾ ਨਾ ਸਾਬੂਦਾਨਾ ਹੁੰਦਾ ਆ, ਇਹ ਬਹੁਤ ਸਟਿੱਕੀ ਜਿਹਾ ਹੁੰਦਾ ਆ ਅਤੇ ਇਹ ਹੱਥ ਦੇ ਨਾਲ ਬਹੁਤ ਜ਼ਿਆਦਾ ਚਿਪਕਦਾ ਆ, ਅਤੇ ਇਸ ਕਰਕੇ ਹੱਥ ਨੂੰ ਤੁਸੀਂ ਜਿਹੜਾ ਤੇਲ ਲਗਾਉਣਾ ਜਾਂ ਘਿਓ ਲਗਾਉਣਾ ਨਾ, ਤੁਸੀਂ ਰਿਫਾਈਨਡ ਆਇਲ ਲਗਾ ਸਕਦੇ ਆ, ਸਰ੍ਹੋਂ ਦਾ ਤੇਲ ਨਹੀਂ ਲਗਾਉਣਾ। ਇਸ ਤਰ੍ਹਾਂ ਬਹੁਤ ਛੋਟੀਆਂ ਛੋਟੀਆਂ ਜਿਹੜੀਆਂ ਬਾਉਲਸ ਆ ਨਾ, ਉਹ ਇੱਦਾਂ ਬੋਲ ਜਿਹੀਆਂ ਬਣਾ ਕੇ ਨਾ ਛੋਟੀਆਂ ਛੋਟੀਆਂ, ਇਸ ਤਰ੍ਹਾਂ ਆਪਾਂ ਰੱਖਦੇ ਜਾਣਾ ਬਣਾ ਕੇ, ਅਤੇ ਬਿਲਕੁਲ ਸੋਫਟ ਹੱਥ ਦੇ ਨਾਲ ਬਣਾਉਣੀਆਂ ਆ ਅਤੇ ਆਇਲ ਲਗਾਈ ਜਾਣਾ ਹਲਕਾ ਜਿਹਾ ਹੱਥ ਦੇ ਉੱਤੇ, ਅਤੇ ਕਿਉਂਕਿ ਇਹ ਹੱਥ ਦੇ ਨਾਲ ਜ਼ਿਆਦਾ ਚਿਪਕਦੀਆਂ ਆ। ਇਸ ਤਰ੍ਹਾਂ ਬਹੁਤ ਵਧੀਆ ਇਹ ਬਣ ਕੇ ਤਿਆਰ ਹੋ ਜਾਂਦੀਆਂ ਆ। ਝਟਪਟ ਅਸੀਂ ਇਹ ਰਸ ਮਲਾਈ ਬਣ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਖਾਣ ਨੂੰ ਵੀ ਬਹੁਤ ਵਧੀਆ ਲੱਗਦਾ ਸਾਬੂਦਾਨਾ, ਸਾਬੂਦਾਨੇ ਦੀ ਖੀਰ ਹੋਈ ਜਾਂ ਰਸ ਮਲਾਈ ਹੋਈ, ਕੋਈ ਵੀ ਚੀਜ਼ ਹੋਈ, ਠੰਡੀ ਠੰਡੀ ਖਾਣ ਨੂੰ ਬਹੁਤ ਵਧੀਆ ਲੱਗਦੀ। ਇਸ ਤਰ੍ਹਾਂ ਮੈਂ ਸਾਰੀਆਂ ਬੋਲਾਂ ਬਣਾ ਲਈਆਂ ਸੀ, ਪਰ ਮੈਨੂੰ ਬਾਅਦ ਵਿੱਚ ਖਿਆਲ ਆਇਆ ਕਿ ਮੈਂ ਇਹਨਾਂ ਦੇ ਵਿੱਚ ਸਟਫਿੰਗ ਕਰਨੀ ਸੀਗੀ ਕਿਸ਼ਮਿਸ਼ ਦੀ। ਆਹ ਦੇਖੋ, ਇਸ ਤਰ੍ਹਾਂ ਮੈਂ ਕਿਸ਼ਮਿਸ਼ ਲੈ ਲਈ ਆ। ਹੁਣ ਮੈਂ ਦੁਬਾਰਾ ਫੇਰ ਇੱਕ ਮਿਹਨਤ ਹੋਰ ਕਰਨ ਲੱਗੀ ਹਾਂ ਅਤੇ ਇਹਨਾਂ ਸਾਰੀਆਂ ਬੋਲਾਂ ਦੇ ਵਿੱਚ ਇਸ ਤਰ੍ਹਾਂ ਮੈਂ ਕਿਸ਼ਮਿਸ਼ ਲਗਾ ਕੇ ਬਿਲਕੁਲ ਇਹਨੂੰ ਬੋਲ ਨੂੰ ਬੰਦ ਕਰਕੇ ਇਸ ਤਰ੍ਹਾਂ ਮੈਂ ਰੱਖੀ ਜਾਣੀਆਂ ਆ। ਥੋੜ੍ਹਾ ਹੀ ਟਾਈਮ ਲੱਗਾ ਸੀ, ਪਰ ਮੈਨੂੰ ਯਾਦ ਆ ਗਿਆ ਸਾਈਡ 'ਤੇ ਪਈਆਂ ਰਹਿ ਗਈਆਂ ਮੇਰੀਆਂ ਇਹ ਕਿਸ਼ਮਿਸ਼। ਸੋ ਜੀ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਦਾਖਾਂ ਵੀ ਕਹਿੰਦੇ ਹਾਂ, ਅਤੇ ਸਾਰੀਆਂ ਬੋਲਾਂ ਦੇ ਵਿੱਚ ਮੈਂ ਇਹ ਲਗਾ ਕੇ ਤੁਹਾਨੂੰ ਦਿਖਾ ਰਹੀ ਹਾਂ, ਕਿਉਂਕਿ ਜਦੋਂ ਇਹ ਦਾਣੇ ਨੇ ਵੀ, ਸਾਬੂ ਦਾਣੇ ਨੇ ਵੀ ਫੁੱਲਣਾ ਅਤੇ ਕਿਸ਼ਮਿਸ਼ ਵੀ ਅੰਦਰੋਂ ਫੁੱਲਣੀ ਆ, ਅਤੇ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਆ। ਸੋ ਜੀ ਇਸ ਤਰ੍ਹਾਂ ਦੇਖੋ ਸਾਰੀਆਂ ਬਣਾ ਕੇ ਮੈਂ ਕਰ ਲਈਆਂ ਜੀ ਤਿਆਰ, ਅਤੇ ਉੱਧਰ ਸਾਡੇ ਦੁੱਧ ਨੂੰ ਵੀ ਬੋਇਲ ਆ ਗਿਆ। ਅਤੇ ਤੁਸੀਂ ਉਨੀ ਦੇਰ ਜੀ ਚਲਦੀ ਚਲਦੀ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਹੁਤ thank you ਆ, ਬਹੁਤ ਭੈਣਾਂ ਦੇ ਕਮੈਂਟ ਜਿਨ੍ਹਾਂ ਦੇ ਆਉਂਦੇ, ਬਹੁਤ ਧੰਨ ਧੰਨਵਾਦ ਆ ਜੀ, ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਜੋ ਵੀ ਵੀਡੀਓ ਦੇਖਦੇ ਕਮੈਂਟ ਕਰਦੇ ਆ, ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਇੱਧਰ ਦੁੱਧ ਜਿਹੜਾ ਬੋਇਲ ਹੋ ਗਿਆ ਸੀ, ਹਲਕਾ ਜਿਹਾ ਮੈਂ ਇਹਦੇ ਵਿੱਚ pinch of green food colour ਪਾਇਆ ਆ। ਆਪਸ਼ਨਲ ਆ ਜੀ, ਤੁਸੀਂ ਪਾਣਾ ਪਾ ਲਓ, ਪਰ ਮੈਨੂੰ ਵਧੀਆ ਲੱਗਦਾ ਆ। ਜਦੋਂ ਇਹ ਆਪਾਂ ਠੰਡੀ ਠੰਡੀ ਇਹ ਰਸ ਮਲਾਈ ਖਾਂਦੇ ਹਾਂ ਤਾਂ ਇਹ ਕਲਰ ਬਹੁਤ ਸੋਹਣਾ ਲੱਗਦਾ ਆ। ਅਤੇ ਜੀ ਇਹ ਕਲਰ ਪਾਉਣ ਤੋਂ ਬਾਅਦ ਜੀ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਦਿਖਾ ਰਹੀ ਹਾਂ ਕਿ ਦੁੱਧ ਨੂੰ ਜਦੋਂ ਉਬਾਲ ਆਉਣਾ ਹੈ ਨਾ, ਉਸ ਵੇਲੇ ਤੁਸੀਂ ਇਹ ਸਾਰੀਆਂ ਜਿਹੜੇ ਆਪਾਂ ਸਾਬੂਦਾਣੇ ਦੀਆਂ ਬੋਲਾਂ ਬਣਾ ਕੇ ਰੱਖੀਆਂ ਹੋਈਆਂ ਨਾ, ਇਹ ਸਾਰੀਆਂ ਪਾਉਂਦੇ ਜਾਣਾ। ਨਾਲ ਮੇਰੇ ਪ੍ਰਦੀਪ ਵੀ ਲੱਗੀ ਹੋਈ ਸੀ ਪਾਉਣ। ਆਹ ਦੇਖੋ ਇਸ ਤਰ੍ਹਾਂ ਥੋੜ੍ਹਾ ਜਿਹਾ ਟਾਈਮ ਪਾਉਣ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਬਿਲਕੁਲ ਵੀ, ਕਿਉਂਕਿ ਇਹ ਤਕਰੀਬਨ ਤੀਹ ਕੁ ਸਕਿੰਟ ਦੇ ਵਿੱਚ ਦੁੱਧ ਦੇ ਵਿੱਚ ਪੱਕਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਲਕੇ ਹੱਥ ਦੇ ਨਾਲ ਹਿਲਾਉਣਾ ਆ ਅਤੇ ਹਲਕੇ ਸਪੂਨ ਦੇ ਨਾਲ ਹਿਲਾਉਣਾ ਆ। ਬਿਲਕੁਲ ਇਹਨੂੰ ਸੋਫਟ ਹੁੰਦੀਆਂ ਹੈ, ਕਿਉਂਕਿ ਇਹ ਜਦੋਂ ਦੁੱਧ ਦੇ ਵਿੱਚ ਪੱਕਣੀਆਂ ਆ, ਇਹਨਾਂ ਦੀ ਇਹੀ ਨਿਸ਼ਾਨੀ ਹੁੰਦੀ ਆ। ਹੁਣ ਦੇਖੋ ਬਿਲਕੁਲ ਇਹ ਥੱਲੇ ਬੈਠੀਆਂ ਹੋਈਆਂ ਤਲੇ ਦੇ ਉੱਤੇ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਵਨੀਲਾ ਐਸੈਂਸ ਪਾਇਆ ਜੀ, ਕਿਉਂਕਿ ਇਹ ਆਪਾਂ ਇਹ ਵਨੀਲਾ ਫਲੇਵਰ ਵਾਲੀਆਂ ਇਹ ਰਸਮਲਾਈ ਬਣਾਉਣੀ ਆ।
ਅਤੇ ਮੈਂ ਕਹਿ ਰਹੀ ਸੀ ਤੁਹਾਨੂੰ ਕਿ ਜੀ ਇਹ ਜਦੋਂ ਪੱਕ ਜਾਣੀਆਂ ਨਾ, ਇਹ ਆਪਣੇ ਆਪ ਉੱਪਰ ਆ ਜਾਣੀਆਂ ਫੁੱਲ ਕੇ ਬਿਲਕੁਲ, ਅਤੇ ਬਹੁਤ ਵਧੀਆ। ਕੋਈ ਵੀ ਹੋਰ ਜ਼ਰੂਰਤ ਨਹੀਂ ਕਿਸੇ ਚੀਜ਼ ਦੀ ਪਾਉਣ ਦੀ। ਇੱਕ ਆਪਾਂ ਦੁੱਧ ਲਿਆ, ਇੱਕ ਸਾਬੂਦਾਨਾ ਲਿਆ ਅਤੇ ਇੱਕ ਇਹ ਚੀਨੀ ਲਈ ਆ, ਖੰਡ ਜਿਹਨੂੰ ਆਪਾਂ ਕਹਿੰਦੇ ਹਾਂ ਸ਼ੂਗਰ। ਅਤੇ ਇਹ ਬਾਕੀ ਚੀਜ਼ਾਂ ਆਪਸ਼ਨਲ ਆ ਜੀ, ਤੁਸੀਂ ਕਿਸ਼ਮਿਸ਼ ਪਾਣੀ ਤਾਂ ਵਿੱਚ ਸਟਫਿੰਗ ਕਰ ਸਕਦੇ ਆ, ਨਹੀਂ ਪਾਣੀ ਤਾਂ ਤੁਸੀਂ ਨਾ ਕਰੋ। ਵਨੀਲਾ ਫਲੇਵਰ ਵੀ ਨਹੀਂ ਪਾਉਣਾ, ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਆ। ਦੁੱਧ ਦਾ ਫਲੇਵਰ ਬਹੁਤ ਸੋਹਣਾ ਆਉਂਦਾ, ਛੋਟੀ ਇਲਾਇਚੀ ਪਾ ਸਕਦੇ ਆ, ਕੋਈ ਵੀ ਚੀਜ਼ ਪਾ ਸਕਦੇ ਆ। ਦੇਖੋ ਬਿਲਕੁਲ ਇਹ ਉੱਪਰ ਆ ਗਈਆਂ, ਸੋਫਟ ਹੋ ਗਈਆਂ, ਬਹੁਤ ਸੋਹਣੀਆਂ ਅਤੇ ਬਣ ਕੇ ਤਿਆਰ ਹੋ ਗਈਆਂ। ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ ਵਨੀਲਾ ਫਲੇਵਰ ਦੀ। ਅਤੇ ਜੀ ਹੁਣ ਮੈਂ ਇਸ ਤੋਂ ਬਾਅਦ ਜਿਹੜਾ ਆਪਾਂ ਮਿਲਕ ਪਾਊਡਰ ਅਤੇ ਕਸਟਰਡ ਮਿਕਸ ਕਰਕੇ ਰੱਖਿਆ ਹੋਇਆ ਸੀ ਉਹ ਪਾਉਣਾ ਆ। ਇਹ ਵੀ ਆਪਸ਼ਨਲ ਆ ਜੀ ਤੁਸੀਂ ਕਸਟਰਡ ਪਾਉਣਾ, ਕਿਉਂਕਿ ਮੈਂ ਵਨੀਲਾ ਫਲੇਵਰ ਵਾਲਾ ਬਣਾਉਣਾ ਆ, ਮੈਂ ਵਨੀਲਾ ਫਲੇਵਰ ਵਾਲਾ ਕਸਟਰਡ ਪਾਇਆ। ਤੁਸੀਂ ਚਾਹੋ ਤਾਂ ਕੋਰਨ ਫਲੋਰ ਪਾ ਲਓ, ਨਹੀਂ ਕੁਛ ਵੀ ਪਾਉਣਾ ਤੁਸੀਂ ਇਹਦੇ ਵਿੱਚ ਮਲਾਈ ਜਿਹੜੀ ਉਹ ਮਿਕਸ ਕਰਕੇ ਪਾ ਸਕਦੇ ਆ। ਮੈਂ ਸਿਰਫ ਇਹਨੂੰ ਹਲਕਾ ਜਿਹਾ ਥਿੱਕ ਕਰਨ ਵਾਸਤੇ ਰਸ ਮਲਾਈ ਨੂੰ ਇਸ ਕਰਕੇ ਮੈਂ ਪਾਇਆ ਆ। ਅਤੇ ਇਹ ਵੀ ਆਪਸ਼ਨਲ ਆ, ਤੁਸੀਂ ਨਹੀਂ ਪਾਉਣਾ ਨਾ ਪਾ ਪਾਓ ਜੀ। ਅਤੇ ਸਿਰਫ ਦੋ ਤਿੰਨ ਚੀਜ਼ਾਂ ਤੋਂ ਹੀ ਇਹ ਸਾਡੀ ਰਸ ਮਲਾਈ ਬਹੁਤ ਹੀ ਵਧੀਆ ਸ਼ਾਨਦਾਰ ਬਣ ਕੇ ਤਿਆਰ ਹੋ ਜਾਂਦੀ। ਕੁਛ ਵੀ ਨਾ ਪਾਓ ਤੁਸੀਂ, ਦੁੱਧ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਕਾ ਲਓ ਜੀ। ਸੋ ਜੀ ਇਸ ਤਰ੍ਹਾਂ ਦੇਖੋ ਸਾਡੀ ਇਹ ਰਸ ਮਲਾਈ ਕਿੰਨੀ ਵਧੀਆ ਜੂਸੀ ਜੂਸੀ, ਅੱਗੇ ਨਾਲੋਂ ਦੇਖੋ ਕਿੰਨੀਆਂ ਵਧੀਆ ਜਿਹੜੀ ਆਪਾਂ ਸਾਬੂਦਾਣੇ ਦੀਆਂ ਬੋਲਾਂ ਪਾਈਆਂ ਸੀ ਕਿੰਨੀਆਂ ਵਧੀਆ ਫੁੱਲ ਕੇ ਤਿਆਰ ਹੋ ਗਈਆਂ ਜੀ। ਇਹ ਤੁਸੀਂ ਇਹ ਅੱਗੇ ਨਾਲੋਂ ਡਬਲ ਹੋ ਗਈਆਂ ਜੀ। ਬਿਲਕੁਲ ਸਾਡੀ ਰਸ ਮਲਾਈ ਬਣ ਕੇ ਤਿਆਰ ਹੋ ਗਈ ਆ। ਇਹਨੂੰ ਮੈਂ ਹੁਣ ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਜੀ ਠੰਡਾ ਹੋਣ ਲਈ ਫਰਿੱਜ ਦੇ ਵਿੱਚ ਰੱਖਿਆ ਸੀਗਾ। ਠੰਡਾ ਹੋ ਗਿਆ ਇਹ, ਬਿਲਕੁਲ ਠੰਡੀ ਹੋ ਗਈ। ਦੇਖੋ ਉੱਪਰ ਇਹਦੇ ਇੱਕ ਲੇਅਰ ਜਿਹੀ ਆ ਗਈ ਆ ਮਲਾਈ ਦੀ। ਆਹ ਦੇਖੋ ਕਿੰਨੀਆਂ ਵਧੀਆ ਜੂਸੀ, ਠੰਡੀਆਂ, ਬਹੁਤ ਹੀ ਟੇਸਟੀ ਇਹ ਰਸ ਮਲਾਈ ਬਣ ਕੇ ਤਿਆਰ ਹੁੰਦੀ ਆ। ਅੱਗੇ ਨਾਲੋਂ ਵੀ ਇਹ ਥਿੱਕ ਹੋ ਗਈ ਆ ਜੀ। ਅਤੇ ਹੁਣ ਮੈਂ ਆ ਇੱਕ ਜਿਹੜਾ ਆਪਾਂ ਸਰਵਿੰਗ ਡਿਸ਼ ਲਈ ਆ ਉਹਦੇ ਵਿੱਚ ਮੈਂ ਕਰੂੰਗੀ ਜੀ ਸਰਵ, ਕਿਉਂਕਿ ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਲੱਗੇ ਉਹ ਖਾਣ ਨੂੰ ਵੀ ਬਿਲਕੁਲ ਟੇਸਟੀ ਹੁੰਦੀ ਆ, ਸਵਾਦ ਹੁੰਦੀ ਆ। ਮਲਾਈ ਵਾਲੀ ਰਸ ਮਲਾਈ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਉੱਪਰ ਇਹਦੇ ਮਲਾਈ ਆਈ ਹੋਈ ਸੀ। ਮਲਾਈ ਵਾਲੀ ਰਸ ਮਲਾਈ ਆ, ਕੋਈ ਚੀਜ਼ ਨਹੀਂ ਪਾਈ ਅਸੀਂ, ਕੋਈ ਖੋਇਆ ਨਹੀਂ ਪਾਇਆ, ਕੋਈ ਕੰਡੈਂਸ ਮਿਲਕ ਨਹੀਂ ਪਾਇਆ। ਇਸੇ ਤਰ੍ਹਾਂ ਹੀ ਬਣ ਕੇ ਬਣਾ ਕੇ ਤਿਆਰ ਕੀਤੀ ਆ। ਘਰ ਦੀਆਂ ਚੀਜ਼ਾਂ ਤੋਂ ਹੀ ਬਣ ਕੇ ਇਹ ਤਿਆਰ ਹੋ ਜਾਂਦੀ ਆ। ਬਹੁਤ ਹੀ ਵਧੀਆ ਯਾਮੀ ਟੇਸਟੀ ਰਸੀ ਮਿਸੀ, ਅਤੇ ਕੋਈ ਵੀ ਖਾਊਗਾ ਨਾ ਤੁਹਾਨੂੰ ਪੁੱਛੂਗਾ ਕਿ ਤੁਸੀਂ ਇਹ ਕਿਵੇਂ ਬਣਾਈ ਹੈ, ਕਿਸ ਤਰ੍ਹਾਂ ਬਣਾਈ ਆ। ਅਤੇ ਬਣਾਇਆ ਕਰੋ ਜੀ, ਗਰਮੀਆਂ ਦਾ ਮੌਸਮ ਆ, ਘਰ ਦੇ ਵਿੱਚ ਚੀਜ਼ ਬਣਾਇਆ ਕਰੋ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਅਸੀਂ ਕਿਹੜੀ ਚੀਜ਼ ਕਿਸ ਤਰ੍ਹਾਂ ਬਣਾਉਣੀ ਆ। ਬਾਹਰੋਂ ਬਾਜ਼ਾਰ ਤੋਂ ਲੈਂਦੇ ਹਾਂ, ਸਾਨੂੰ ਨਹੀਂ ਪਤਾ ਉਹ ਕਿਸ ਤਰ੍ਹਾਂ ਬਣੀ ਹੁੰਦੀ, ਮਿਲਾਵਟਾਂ ਬਹੁਤ ਆ ਰਹੇ ਹੋ ਰਹੀਆਂ ਅੱਜ ਕੱਲ੍ਹ। ਸੋ ਜੀ ਚੰਗਾ ਖਾਓ, ਤੰਦਰੁਸਤ ਰਹੋ, ਵਾਹਿਗੁਰੂ ਤੁਹਾਨੂੰ ਤੰਦਰੁਸਤ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ।
ਅਤੇ ਜੀ ਗਰਮੀ ਦਾ ਮੌਸਮ ਆ, ਇਸ ਤਰ੍ਹਾਂ ਦੀ ਚੀਜ਼ ਬਣਾ ਕੇ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਆ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ, ਬੱਚੇ ਤਾਂ ਕੀ ਸਾਰੇ ਖੁਸ਼ ਹੋ ਕੇ ਖਾਣਗੇ। ਆਹ ਦੇਖੋ, ਹਲਕੀ ਹਲਕੀ ਮੈਂ ਜਿਹੜਾ ਇਹਦੇ ਇੱਕ ਇਹਦਾ ਬੈਟਰ ਜਿਹਾ ਬਣ ਬਣਿਆ ਸੀਗਾ ਨਾ, ਰਸ ਮਲਾਈ ਦਾ ਰਸਾ ਆ, ਇਹਦੇ ਵਿੱਚ ਹੀ ਇਹ ਸੋਹਣੀ ਲੱਗਦੀ ਆ। ਲਓ ਜੀ, ਆਪਾਂ ਕਰ ਲਈ ਆ ਸਰਵ। ਅਤੇ ਮੈਂ ਹੁਣ ਇੱਕ ਗਲਾਸ ਦੇ ਵਿੱਚ ਵੀ ਪਾ ਕੇ ਦੇਖ ਰਹੀ ਸੀ। ਪ੍ਰਦੀਪ ਕਹਿੰਦੀ ਸੀ ਕਿ ਮੰਮਾ ਗਲਾਸ ਦੇ ਵਿੱਚ ਪਾਓ ਅਤੇ ਮੈਂ ਇਹ ਗਲਾਸ ਦੇ ਵਿੱਚ ਖਾਊਂਗੀ। ਸੋ ਜੀ ਤੁਸੀਂ ਇਸ ਤਰ੍ਹਾਂ ਵੀ ਸਰਵ ਕਰ ਸਕਦੇ ਆ, ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ ਤੁਸੀਂ ਕਰ ਸਕਦੇ ਆ। ਬਾਉਲ ਦੇ ਵਿੱਚ ਵੀ ਸਰਵ ਕਰ ਸਕਦੇ ਆ ਅਤੇ ਇਸ ਤਰ੍ਹਾਂ ਕੱਚ ਦੇ ਗਲਾਸ ਵਿੱਚ ਵੀ ਸਰਵ ਕਰ ਸਕਦੇ ਆ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਿਲਕੁਲ ਪੂਰੀ ਤਰ੍ਹਾਂ ਆਪਾਂ ਇਹਨਾਂ ਨੂੰ ਸਰਵ ਕਰ ਲਿਆ ਆ। ਅਤੇ ਮੇਰੇ ਮੇਰੇ ਕੋਲ ਪਈਆਂ ਸੀਗੀਆਂ ਹੋਮ ਮੇਡ ਗੁਲਾਬ ਦੀਆਂ ਪੱਤੀਆਂ, ਜਿਨ੍ਹਾਂ ਨੂੰ ਮੈਂ ਛਾਂ ਦੇ ਵਿੱਚ ਸੁਕਾ ਕੇ ਰੱਖਿਆ ਹੋਇਆ ਸੀ। ਬਹੁਤ ਵਧੀਆ ਗੁਲਾਬ ਦੀਆਂ ਪੱਤੀਆਂ ਦਾ ਫਲੇਵਰ ਆਉਂਦਾ ਆ। ਪਰ ਅਗਰ ਮੇਰੇ ਕੋਲ ਚਾਂਦੀ ਦਾ ਵਰਕ ਹੁੰਦਾ, ਮੈਂ ਚਾਂਦੀ ਦੇ ਵਰਕ ਨਾਲ ਵੀ ਜ਼ਰੂਰ ਇਹਨਾਂ ਦੀ ਗਾਰਨਿਸ਼ ਕਰਦੀ। ਥੋੜ੍ਹੀ ਜਿਹੀ ਮੇਰੇ ਤੋਂ ਮਿਸਟੇਕ ਹੋਈ ਆ, ਪਰ ਵੈਸੇ ਤੁਸੀਂ ਇਸ ਤਰ੍ਹਾਂ ਹੀ ਖਾਓ, ਬਹੁਤ ਟੇਸਟੀ ਲੱਗਦੀਆਂ ਆ ਅਤੇ ਬਹੁਤ ਹੀ ਵਧੀਆ। ਦੇਖੋ ਜੀ, ਤੁਹਾਨੂੰ ਮੈਂ ਨੇੜਿਓਂ ਦਿਖਾ ਰਹੀ ਹਾਂ, ਜ਼ਰੂਰ ਬਣਾਇਓ ਅਤੇ ਜ਼ਰੂਰ ਖਾਇਓ। ਕੋਈ ਟਾਈਮ ਨਹੀਂ ਲੱਗਦਾ, ਕੋਈ ਇੰਨੀ ਲਾਗਤ ਨਹੀਂ ਆਉਂਦੀ ਇਹਨਾਂ 'ਤੇ। ਦੇਖੋ, ਬਿਲਕੁਲ ਰਸੀਆਂ ਮਿਸੀਆਂ ਇਹ ਰਸੀ ਮਿਸੀ ਰਸ ਮਲਾਈ ਬਣੀ ਆ ਸਾਡੀ। ਬਣਾ ਕੇ ਦੇਖਿਓ, ਖਾਇਓ ਅਤੇ ਸਾਰਿਆਂ ਨੂੰ ਖਿਲਾਇਓ, ਸਾਰੇ ਖੁਸ਼ ਹੋ ਕੇ ਖਾਣਗੇ ਜੀ। ਸੋ ਜੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਬਹੁਤ ਧੰਨਵਾਦ ਹੈ, ਜ਼ਰੂਰ ਕਰ ਦਿਓ ਜੀ। ਅਤੇ ਇਸ ਤਰ੍ਹਾਂ ਮੈਂ ਹੁਣ ਇਹਨਾਂ ਨੂੰ ਇੱਕ ਵੱਖਰੀ ਡਿਸ਼ ਦੇ ਵਿੱਚ ਸਰਵ ਕਰਕੇ ਦੇਖ ਰਹੀ ਹਾਂ ਅਤੇ ਤੁਹਾਨੂੰ ਮੈਂ ਇਹਨੂੰ ਚਮਚ ਦੇ ਨਾਲ ਕੱਟ ਕੇ ਵੀ ਦਿਖਾਉਂਗੀ ਅਤੇ ਕਿੰਨੀ ਸੋਫਟ ਆ ਅੰਦਰੋਂ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਅਤੇ ਜੂਸੀ ਆ, ਸਭ ਤੋਂ ਵਧੀਆ ਇਹ ਆ। ਅਤੇ ਸਭ ਤੋਂ ਵੱਡੀ ਗੱਲ ਇਹ ਆਪਾਂ ਘਰ ਦੀਆਂ ਸਿਰਫ ਦੋ ਤਿੰਨ ਚੀਜ਼ਾਂ ਤੋਂ ਹੀ ਬਣਾ ਕੇ ਇਹ ਤਿਆਰ ਕੀਤੀ ਆ ਜੀ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਫਲੇਵਰ ਆ ਰਿਹਾ ਸੀਗਾ। ਦੇਖੋ ਕਿੰਨੀਆਂ ਵਧੀਆ, ਖਾਣ ਨੂੰ ਵੀ, ਦੇਖਣ ਨੂੰ ਵੀ ਵਧੀਆ ਅਤੇ ਖਾਣ ਨੂੰ ਵੀ ਵਧੀਆ। ਜ਼ਰੂਰ ਬਣਾਇਓ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਦੇਖੋ, ਮੈਂ ਚਮਚ ਦੇ ਨਾਲ ਵੀ ਤੁਹਾਨੂੰ ਤੋੜ ਕੇ ਦਿਖਾ ਰਹੀ ਹਾਂ ਅਤੇ ਆਹ ਦੇਖੋ ਕਿੰਨੀ ਵਧੀਆ ਆ, ਠੰਡੀ ਠੰਡੀ ਆ, ਸੋਫਟ ਆ ਬਿਲਕੁਲ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ ਅਤੇ ਬਹੁਤ ਵਧੀਆ ਫਲੇਵਰ ਆ ਰਿਹਾ ਸੀ। ਜਿੰਨੇ ਵੀ ਆਪਾਂ ਇਹਦੇ ਵਿੱਚ ਜੋ ਵੀ ਫਲੇਵਰ ਪਾਇਆ ਵਨੀਲਾ ਦਾ, ਉਹ ਅੰਦਰ ਤੱਕ ਪੂਰਾ ਫਲੇਵਰ ਗਿਆ ਹੋਇਆ ਸੀ ਜੀ। ਅਤੇ ਰਸ ਮਲਾਈ ਸਾਡੀ ਬਣ ਕੇ ਹੋ ਗਈ ਆ ਤਿਆਰ ਅਤੇ ਇੰਜੋਏ ਕਰੋ ਜੀ। ਜਿਹੜਾ ਇਹਦਾ ਥੋੜ੍ਹਾ ਜਿਹਾ ਰਸ ਮਲਾਈ ਦਾ ਰਸਾ ਬਚਿਆ ਆ, ਉਹਨੂੰ ਤੁਸੀਂ ਅਲੱਗ ਬਰਤਨ ਦੇ ਵਿੱਚ ਵੀ ਸਰਵ ਕਰ ਸਕਦੇ ਆ, ਨਹੀਂ ਤਾਂ ਤੁਸੀਂ ਇਹਦੇ ਉੱਪਰ ਹੀ ਤੁਸੀਂ ਪੋਰ ਕਰ ਦਿਓ ਉਹਨੂੰ, ਉਹ ਵੀ ਬਹੁਤ ਵਧੀਆ ਲੱਗਦਾ ਆ। ਦੇਖੋ ਜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਪ੍ਰਦੀਪ ਦੇ ਹਰ ਵਾਰ ਦੀ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਆਪਣੀ ਬੇਟੀ ਨੂੰ ਟੇਸਟ ਕਰਾਉਂਦੀ ਹੁੰਦੀ ਹਾਂ। ਮੇਰੀ ਬੇਟੀ ਨੂੰ ਬਹੁਤ ਪਸੰਦ ਆਈ। ਮਿੱਠਾ ਬਿਲਕੁਲ ਪਰਫੈਕਟ ਸੀ, ਨਾ ਘੱਟ ਸੀ ਨਾ ਜ਼ਿਆਦਾ ਸੀ, ਬਹੁਤ ਵਧੀਆ ਸੀ। ਥੋੜ੍ਹਾ ਜਿਹਾ ਅਸੀਂ ਮਿੱਠਾ ਘੱਟ ਖਾਂਦੇ ਹਾਂ ਜੀ, ਸੋ ਇਸ ਕਰਕੇ ਮਿੱਠਾ ਬਿਲਕੁਲ ਵਧੀਆ ਸੀ। ਅਤੇ ਜੀ ਜ਼ਰੂਰ ਖਾਇਓ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਆਹ ਦੇਖੋ, ਜਿਹੜਾ ਬਾਕੀ ਬਚ ਗਿਆ ਸੀ, ਇਹਦਾ ਰਸਾ ਬਸ ਬਚ ਗਿਆ ਸੀ ਰਸ ਮਲਾਈ ਦਾ, ਜਿਹੜਾ ਆਪਾਂ ਦੁੱਧ ਵਾਲਾ ਰਸਾ ਬਣਾਇਆ ਸੀ। ਅਤੇ ਇਹ ਵੀ ਜੀ ਸਾਡਾ ਮੈਂ ਗਲਾਸ ਦੇ ਵਿੱਚ ਅਲੱਗ ਦੇ ਵਿੱਚ ਪਾ ਲਿਆ। ਥੋੜ੍ਹੇ ਜਿਹੇ ਦੋ ਤਿੰਨ ਪੀਸ ਮੈਂ ਰਸ ਮਲਾਈ ਦੇ ਪਾ ਲਏ, ਥੋੜ੍ਹਾ ਜਿਹਾ ਮੈਂ ਆਪਾਂ ਡਿਸ਼ ਦੇ ਉੱਪਰ ਪੋਰ ਕਰ ਦਿੱਤਾ। ਬਹੁਤ ਵਧੀਆ, ਬਹੁਤ ਟੇਸਟੀ ਸੀ ਅਤੇ ਸਾਰਿਆਂ ਨੇ ਇੰਜੋਏ ਕੀਤਾ, ਸਾਰਿਆਂ ਨੇ ਖਾਧਾ। ਤੁਸੀਂ ਵੀ ਖਾਇਓ, ਇੰਜੋਏ ਕਰੋ ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਯਾਦ ਜ਼ਰੂਰ ਰੱਖਣਾ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੀ ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵੀਡੀਓ ਨੂੰ ਜ਼ਰੂਰ ਲਾਈਕ ਕਰਨਾ, ਕਮੈਂਟ ਜ਼ਰੂਰ ਕਰਨਾ। ਦੇਸਾਂ ਪ੍ਰਦੇਸਾਂ 'ਚੋਂ, ਪੰਜਾਬ 'ਚੋਂ, ਆਲੇ ਦੁਆਲੇ ਦੇ ਗੁਆਂਢੀ ਦੇਸ਼ਾਂ 'ਚੋਂ ਜੋ ਵੀ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।